ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਇਹ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਕੱਲ 26 ਤੇ 27 ਦਸੰਬਰ ਦੀ ਜਿਹੜੀ ਇੰਟਰਵਿਊਨਿੰਗ ਨਾਈਟ ਹੈਗੀ ਹੈ ਉਹਦੇ ਵਿੱਚ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਰੈਕਡਾਊਨ ਮੁਹਾਲੀ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਗਿਆ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ ਧੁੰਦਾ ਹੁੰਦੀਆਂ ਉਹਦੇ ਵਿੱਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲੌਕ ਹੋਵੇ ਜਾਂ ਡੇਰਾ ਬਸੀ ਬਲੌਕ ਹੋਵੇ ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ ਜਿਦੇ ਚ ਕਿ 3 4 ਸਾਡੇ ਐਸਪੀ ਸਾਹਿਬਾਨ 6 ਡੀਐਸਪੀ ਤੇ 8 ਦੇ ਕਰੀਬ ਐਸਐਚਓਜ਼ ਔਰ 250 ਦੇ ਕਰੀਬ ਮੁਲਾਜ਼ਮਾ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ 20 ਐਫਆਈਆਰ ਦਰਜ ਕੀਤੀਆਂ ਗਈਆਂ ਜੀ ਜਿਦੇ ਸੱਤ ਮਾਜਰੀ ਪੁਲਿਸ ਸਟੇਸ਼ਨ ਚ 3 ਮੁੱਲਾਂਪੁਰ ਇੱਕ ਸਿਟੀ ਗੁਰਾਲੀ ਇੱਕ ਸਦਰ ਗੁਰਾਲੀ ਇੱਕ ਹੰਡੇਸਰਾ ਦੋ ਡੇਰਾ ਵਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਇਹਦੇ 20 ਐਫ ਆਈ ਆਰਾਂ ਚ 15 ਦੇ ਕਰੀਬ ਜਿਹੜੇ ਹੈਗੇ ਆ ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਇੱਕ ਜੀ ਸੀ ਬੀ ਮਸ਼ੀਨ 14 ਟਿਪਰ ਤਿੰਨ ਟਰੈਕਟਰ ਟਰਾਲੀ ਤੇ ਪੰਜ ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ ਜਿੱਥੇ ਮਿੱਟੀ ਲੈ ਜਾ ਕੇ ਸਟੋਰ ਕੀਤੀ ਜਾ ਰਹੀ ਸੀ ਪੰਜ ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ ਚ ਨਾਲ ਹੈਲਪ ਲਈ ਗਈ ਸੀ ਜੀ ਇਹ ਇਹ ਬਰੀਫਿੰਗ ਹੀ ਹੋਰ ਕੋਈ ਕੋਈ ਕਿੰਨੇ ਕਿੰਨੀ ਕਿੰਨੀਆਂ ਥਾਵਾਂ ਤੇ ਕਿਹੜੀ ਕਿਹੜੀ ਇਹ ਐਫ ਆਈ ਆਰ ਜਿਹੜੀਆਂ ਹੈਗੀਆਂ 7 ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ 20 ਐਫ ਆਈ ਆਰਾਂ ਦਰਜ ਹੋਈਆਂ ਜਿਦੇ ਚ 15 ਵਿਅਕਤੀ ਗ੍ਰਿਫਤਾਰ ਕੀਤੇ ਗਏ ਜੀ ਸਰ ਜਿਹੜੇ ਮਾਈਨਿੰਗ ਹੋ ਰਹੀ ਸੀ ਏ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ ਦੇਖੋ ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਆ ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਆ ਲੇਕਿਨ ਅਲੱਗ-ਅਲੱਗ ਕੋਈ ਕਿਤੇ ਕੋਈ ਕਿਤੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਜਿਹੜੇ ਇਲੈਗਲ ਕਦੇ ਉੱਥੇ ਟਿੱਪਰ ਭਰ ਲਿਆ ਕਿਤੇ ਕੋਈ ਮਸ਼ੀਨ ਲਾ ਲਈ ਬੋਕ ਲੈਣੀਆਂ ਕੁਝ ਅਲੱਗ-ਅਲੱਗ ਟਾਈਮ ਤੇ ਲਾਉਂਦੇ ਰਹਿੰਦੇ ਹੁਣ ਥੋੜੀ ਧੁੰਦਾਂ ਕਰਕੇ ਉਹਦਾ ਜ਼ਿਆਦਾ ਫਾਇਦਾ ਚੱਕਦੇ ਹੋਏ ਹਨੇਰੇ 'ਚ ਮੁਸ਼ਕਿਲ ਹੁੰਦੀ ਹੈ ਦੇਖਣ 'ਚ ਤਾਂ ਜ਼ਿਆਦਾ ਮਾਈਨਿੰਗ ਵਧੀ ਸੀ ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ ਇੱਕ ਸਵਾਲ ਇਹ ਕੀ ਕੋਈ ਕੁਝ ਭਾਜਪਾ ਲੀਡਰਸ ਉਹਨੂੰ ਦੇਖਦੇ ਹੋਏ ਕੀਤਾ ਗਿਆ ਕਿ ਇਹ ਕਮੇ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀਗੇ ਉਹਨਾਂ ਨੂੰ ਨਹੀਂ ਨਹੀਂ ਦੇਖੋ ਮਾਈਨਿੰਗ ਜਿਹੜੀ ਹੈਗੀ ਨਾ ਉਹ ਪੁਲਿਸ ਲਈ ਵੀ ਸਵਨ ਲਈ ਕਿਉਂਕਿ ਜੀਓਫੈਂਸਿੰਗ ਦੇ ਕਿ ਲੀਗਲ ਕਿਹੜੀ ਇਲਲੀਗਲ ਕਿਹੜੀ ਬੜੀ ਦਿੱਕਤ ਆਂਦੀ ਹੈਗੀ ਹੈ ਕਈ ਵਾਰ ਜਿਹਨੇ ਲੀਗਲ ਟੈਕਾ ਲਿਆ ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲਲੀਗਲ ਬਣਾ ਦਿੰਦਾ ਉਹਨੂੰ ਤਾਂ ਇਹ ਜਿਹੜੀ ਕਿਸੇ ਦੇ ਕਹਿਨ ਤੇ ਆ ਉਹਦੇ ਕਰਕੇ ਨਹੀਂ ਇਹ ਇਸ ਤਰ੍ਹਾਂ ਪੋਲਿਟੀਕਲ ਚੱਲ ਰਿਹਾ ਨਾ ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ ਕਿਉਂਕਿ ਬੜੀ ਡੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ 15 20 ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਇਲਲੀਗਲ ਮਾਈਨਿੰਗ ਹੋ ਰਹੀ ਹੈ ਤਾਂ ਉਹਨੂੰ ਦੇਖਦੇ ਹੋ ਤੁਕਿਸ ਸਰੀਆਮਾ ਇਹ ਚੱਲ ਰਹੀ ਹੈ ਤਾਂ ਫਿਰ ਅੱਖਾਂ ਕਰ ਕੋਈ ਪਤਾ ਲੱਗਿਆ ਇਹਦੇ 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 ਵਿੱਚ ਦੇਖੋ ਲੈ ਕੱਲ ਐਫ ਆਈ ਆਰਸ ਦਰਜ ਹੋਈਆਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਡੀਜੀਪੀ ਸਾਹਿਬ ਦਾ ਤੇ ਲੋਕਲ ਜਿਹੜੇ ਸਾਡੇ ਲੀਡਰ ਐਮ ਐਲ ਏ ਹੈਗੇ ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇਨਸਟਰਕਸ਼ਨ ਹੈਗੀ ਹੈ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ ਜਿਸ ਨੂੰ ਸਿੱਧੇ ਤੋਂ ਸਰਕਾਰ ਨੂੰ ਰੈਵਨਿਊ ਹੋਊਗਾ ਇਲਿਗਲ ਮਾਈਨਿੰਗ ਚਾਹੇ ਉਹਦੇ ਨਾਲ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ ਹੈ ਉਹਦੇ ਨਾਲ ਜਿਹੜਾ ਹੈਗਾ ਤੁਹਾਡਾ এনवायरमेंट ਦੇ ਵੀ ਕਿਉਂਕਿ ਨੋਰਮਸ ਵਗੈਰਾ ਨਹੀਂ ਫਾਲੋ ਕਰਦੇ ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਹੈਗੇ ਆ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ ਹੈ ਤੇ ਉਹਦੇ ਚ ਦੇ ਵਿੱਚ ਇੱਕ ਸਵਾਲ ਹੈ ਵੀ ਅਕਸਰ ਜਦੋਂ ਮਾਈਨਿੰਗ ਦੇ ਇਦਾਂ ਕੁਝ 4 ਲੈਵਲ ਦਾ ਬੰਦਾ ਫੜਾਇਆ ਜਾਂਦਾ ਜਿਹੜਾ ਮੇਨ ਮਾਈਨਿੰਗ ਕਰਦਾ ਹੁੰਦਾ ਕਰਤਾ ਹੁੰਦਾ ਉਹ ਬਚ ਜਾਂਦਾ ਉਹਨੂੰ ਕਿਦਾਂ ਦੇਖੋ ਜਿਹੜੀ ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ ਜਦੋਂ ਇੱਕ ਇੱਕ ਆਪਾਂ ਨੇ ਟਿੱਪਰ ਫੜ ਲਿਆ ਜਿਹਦੇ ਕੋਲ ਕਾगज ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਮਾਈਨ ਲੈ ਕੇ ਆਇਆ ਇਲੀਗਲ ਲੈ ਕੇ ਆਇਆ ਉਹ ਤੋਂ ਹੀ ਅੱਗੇ ਟ੍ਰੇਲ ਚੱਲ ਸਕਦੀ ਹੈ ਤਾਂ ਉਹ ਜਿਹੜੇ 15 ਵਿਅਕਤੀ ਹੋਣ ਸੀ ਫੜੇ ਹੈਗੇ ਉਹਨਾਂ ਦੀ ਪੁਸ਼ਤਾਚ ਕੀਤੀ ਜਾਊਗੀ ਤਫ਼ਤੀਸ਼ ਅੱਗੇ ਵਧਾਈ ਜਾਊਗੀ ਉਹ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਪ੍ਰੈਮੈਸੀਆ ਦੇ ਵਿੱਚ ਕੋਈ ਪੋਲਿਟਿਕਲ ਨਾਮ ਸਾਹਮਣੇ ਆਇਆ ਨਹੀਂ ਹਲੇ ਤੱਕ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀਐਮ ਸਾਹਿਬ ਦੀਆਂ ਡੀਜੀਪੀ ਸਾਹਿਬ ਦੀਆਂ ਬੜੀਆਂ ਕਲੀਅਰ ਹਦਾਇਤਾਂ ਹੈਗੀਆਂ ਵੀ ਕਿਸੇ ਨੂੰ ਵੀ ਚਾਹੇ ਕਿਸੇ ਦਾ ਵੀ ਨਾਮ ਆਂਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੀ ਬੰਦ ਇਲੀਗਲ ਕਾਰਵਾਈ ਹੋ ਗਈ ਉਹ ਕੀਤੀ ਜਾਵੇ ਸਰ ਜਿਹੜੇ ਮਾਈਨਿੰਗ ਕਰਦੇ ਨੇ ਇਹ ਲੋਕਲ ਪੰਜਾਬ ਦੇ ਬੰਦੇ ਆ ਕਿ ਕੋਈ ਅਦਰ ਸਟੇਟ ਤੋਂ ਆ ਕੇ ਮਾਈਨਿੰਗ ਨਹੀਂ ਨਹੀਂ ਅਦਰ ਅਦਰ ਦੇਖੋ ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿ ਨੇ ਕਿਸ ਨੇ ਅਗਰ ਠੇਕਾ ਲਿਆ ਹੋਗਾ ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰੀਆਂ ਸੇਟਾਂ ਦੇ ਵੀ ਹੈਗੇ ਆ ਉਹਨਾਂ ਨੇ ਅੱਗੇ ਹੁਣ ਤਫਤੀਸ਼ ਕਰਾਂਗੇ ਵੀ ਇਹ ਕਿੱਥੋਂ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਹ ਕੀਤੀ ਜਾਊਗੀ ਸਰ ਜੀ ਇੱਕ ਵਾਰੀ ਦੱਸੋ ਕਿ ਮਾਜਰੀ ਤੋਂ ਕਿੰਨੇ ਸੀ ਕਿਫਆਈਏ ਹੋਈਆਂ ਮਾਜਰੀ ਤੋਂ ਮੈਂ ਤੁਹਾਨੂੰ ਇਹ ਪ੍ਰੈਸ ਨੋਟ ਵੀ ਦੇ ਦਾਂਗੇ ਵੈਸੇ ਪਰ ਮਾਜਰੀ ਤੋਂ 7 ਐ ਜੀ ਤਿੰਨ ਮੁੱਲਾਂਪੁਰ ਦੀਆਂ ਹੈਗੀਆਂ ਇੱਕ ਸਿਟੀ ਗੁਰਾਲੀ ਸਦਰ ਗੁਰਾਲੀ ਇੱਕ ਹੰਡੇਸਰਾ ਥਾਣਾ ਜਿਹੜਾ ਡੇਰਾਵਸੀ ਚ ਪੈਂਦਾ ਦੋ ਡੇਰਾਵਸੀ ਤੇ ਪੰਜ ਸੁਹਾਣੇ ਥਾਣੇ ਸਰ ਮਜਰੀ ਕਿੰਨੇ ਟਿੱਪਰ ਫੜੇ ਜੀ ਤੋਂ ਮਜਰੀ 7 ਦੇ 7 ਐਫ ਆਈ ਆਰ ਦੇ ਅਜੇ ਕੁਛ ਇਹ ਵੀ ਪਤਾ ਲੱਗਿਆ ਸੁੱਤਰ ਤੋਂ ਬੋਲੇ ਤੋਂ ਕਿ ਇੱਥੇ ਖਾਲੀ ਟਿੱਪਰ ਲਾ ਜਾ ਕੇ ਫਿਰ ਰੋਠ ਵਾਲੇ ਪਾਸ ਤੋਂ ਭਰ ਕੇ ਲਿਆਏ ਜੀ ਕੋਈ ਇਸ ਦਾ ਹੈ ਐਨੀ ਵਿਹਲਾ ਕੋਈ ਹੈ ਨਹੀਂ ਜੀ ਵੀ ਆ ਕੰਮ ਪਹਿਲਾਂ ਅਸੀਂ ਟਿੱਪਰ ਫੜੀਏ ਤੇ ਭਰ ਕੇ ਦੇਖੋ ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ ਚ ਕੁਝ ਨਾ ਕੁਝ ਕਹਿਣਾ ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਵਿਹਲਾ ਹੋਊਗਾ ਵੀ ਜੀ ਸਰ ਇਹ ਰੇਤ ਮਾਫੀ ਕਹਿ ਸਕਦੇ ਅਸੀਂ ਟੋਟਲ ਜੀ ਰੈਕਗਨਾਈਜ਼ਡ ਵੇ ਦੇ ਵਿੱਚ ਹੋਊਗਾ ਤਾਂ ਉਹਦੇ ਤੇ ਆਪਾਂ ਐਕਸ਼ਨ ਲਵਾਂਗੇ ਬਹੁਤ ਸਾਰੀਆਂ ਥਾਮਸ ਦੇ ਡਿਸਿਲਟਿਕ ਦੇ ਨਾਮ ਨੂੰ ਲੈ ਕੇ ਜਿਹੜੀ ਹੈ ਇਲੈਗਲ ਮਾਈਨਿੰਗ ਕੀਤੀ ਜਾਂਦੀ देखो बार-बार असी जेड़ा हैगा एक्सियन माइनिंग या डीईओ माइनिंग जेड़े हुंदे ओन्ना नाल तालमेल ਕੀਤਾ ਹੋਇਆ ਤਾਂ ओन्ना ਨਾਲ ਅਸੀਂ ਯੂਜ਼ ਕਰਕੇ ਵੀ ਜਿਹੜੀ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ ਕੁਛ ਕਰਿਆ ਜਾਂਦਾ ਕਿੱਥੋਂ ਆਇਆ ਜੇ ਜਿਹੜੀ ਜ਼ਮੀਨ ਚੋਂ ਆਈ ਉਹ ਡੀਸੇਲਟਿੰਗ ਲਈ ਦਿੱਤੀ ਹੈ ਸਰਕਾਰ ਨੇ ਨਹੀਂ ਦਿੱਤੀ ਨਹਿਰ ਚੋਂ ਆਇਆ ਜਿਵੇਂ ਵੀ ਹੈ ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਅਗਰ ਕੋਈ ਫੜਿਆ ਜਾਂਦਾ ਅਗਰ ਮਾਈਨਿੰਗ ਡਿਪਾਰਟਮੈਂਟ ਕਹਿ ਦਿੰਦਾ ਜੀ ਵੀ ਇਸ ਤਰ੍ਹਾਂ ਇਹ ਬਿਲਕੁਲ ਲੀਗਲ ਹੈਗਾ ਤਾਂ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਜੇ ਉਹ ਲਿਖ ਕੇ ਸਾਨੂੰ ਦੇ ਦਿੰਦੇ ਵੀ ਜਿਹੜਾ ਇਹ ਜਿੱਥੋਂ ਵੀ ਡੀਸੇਲਟਿੰਗ ਕੀਤੀ ਗਈ ਹੈਗੀ ਹੈ ਇਹ ਲ ਖੈਲ ਮਾਈਨਿੰਗ ਦੀ ਪਰਮਿਸ਼ਨ ਹੀ ਨਹੀਂ ਹੈ ਉਸਦੇ ਬਾਅਦ ਵੀ ਮਾਈਨਿੰਗ ਹੋ ਰਹੀ ਹੈ ਪਹਿਲੀ ਗੱਲ ਦੂਸਰੀ ਚੀਜ਼ ਤੁਸੀਂ ਬਾਹਰ ਟਿਪਰ ਦੇਖੇ ਹੋਣਗੇ ਜੀ ਬਿਲਕੁਲ ਕਿਸੇ ਵੀ ਟਿਪਰ ਦੀ ਫਿਟਨੈਸ ਜਾਂ ਕੈਨਕੀ ਇੰਸ਼ੋਰੈਂਸ ਜਾਂ ਕੈਨਕੀ ਪੋਲੂਸ਼ਨ ਨਹੀਂ ਹੈ ਤੋਂ ਇਹ ਲੱਗਦਾ ਡਿਪਾਰਟਮੈਂਟ ਨੂੰ ਪਤਾ ਹੀ ਹੈ 2022 ਦੀ 2023 ਦੀ ਨਾ ਫਿਟਨੈਸ ਮੁਕੀਆਂ ਹੋਈਆਂ ਨੇ ਬਹੁਤ ਸਾਰੇ ਜੀ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ ਉਹਨੂੰ ਜਦੋਂ ਰਿਲੀਜ਼ ਕਰਦੇ ਹਾਂ ਸੁਪਰ ਡਾਇਰੈਕਟਰ ਸਾਰੇ ਕਾਗਜ਼ ਦੇਖ ਕੇ ਦਿੱਤੇ ਜਾਂਦੇ ਨੇ ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ ਤਾਂ ਜਿਹਦੀ ਨਹੀਂ ਹੋਗੀ ਉਹਦੇ ਉਹੀ ਕਾਨੂੰਨੀ ਕਾਰਵਾਈ ਕੀਤੀ ਗਈ ਤਾਂ ਹੀ ਐਫਆਈਆਰ ਰਜਿਸਟਰ ਕੀਤੀ ਗਈ ਹੈ ਜੀ ਕੁਛ ਸਰ ਤਾਂ ਕੋਈ ਕ੍ਰੈਸਰਾ ਕੋਲ ਲਾਇਸੈਂਸ ਵੀ ਹੈ ਜੀ ਇੱਥੇ ਜਿਹੜੇ ਨਹੀਂ ਕੁਛ ਕੋਲ ਹੋਊਗਾ ਜੀ ਉਹ ਚੈੱਕ ਕਰ ਲੈਣਾ ਜਿਹਦੇ ਕੋਲ ਹੋਊਗਾ ਤਾਂ ਕ੍ਰੈਸਰ ਤੋਂ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ ਐਫ ਆਈ ਆਰ ਕੀਤੀ ਕ੍ਰੈਸਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ ਤੇ ਲਿਆ ਕੇ ਜਿਹੜੀ ਹੈਗੀ ਉਹ ਨੋਟਿਸੇ ਦਿੱਤੇ ਗਏ ਨੇ ਸਰ ਕੀ আরাਵਲੀ ਹिल्स ਦੇ ਕਰਕੇ ਹੀ ਸਾਰੀ ਸਤਿ ਕੀਤੀ ਜਾ ਰਹੀ ਕਿਉਂਕਿ ਉੱਥੋਂ ਜਿਹੜਾ ਫਿਟਨੈਸ ਨਹੀਂ ਜਿਹੜੀ ਜਿਹੜੀ আরাਵਲੀ ਹिल्स ਦੀਆਂ ਕਿਤੇ ਦੀ ਵੀ ਗੱਲ ਹੋਵੇ ਇੱਕ ਜਿਹੜਾ ਇਹ ਨਹੀਂ ਹੈ ਵੀ ਅੱਜ ਮਾਈਨਿੰਗ ਚ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ ਪਹਿਲਾਂ ਵੀ ਹੁੰਦੇ ਰਹੇ ਨੇ ਤੇ ਅੱਗੇ ਵੀ ਚੱਲਦੇ ਰਹਿਣ ਕੱਟ ਨਹੀਂ ਲੱਗਦੀ ਨਹੀਂ ਕੀ ਕੀ ਕਰਨ ਲੱਗਦਾ ਨਹੀਂ ਕੋਈ ਮੈਨੂੰ ਮੈਂ ਮੈਂ ਤੁਹਾਨੂੰ ਨਹੀਂ ਮੈਂ ਤੁਹਾਨੂੰ ਦੱਸ ਜਿਹੜਾ ਟਿੱਪਰ ਤੁਹਾਡੇ ਅੱਜ ਜੇ ਤਾਂ ਤੁਸੀਂ ਉਦੋਂ ਦੀ ਗੱਲ ਕਰੋ ਦੀ ਜੇ ਤਾਂ ਅੱਜ ਤਫਤੀਸ਼ ਖਤਮ ਹੋ ਗਈ ਹੋਵੇ ਜੀ ਜੀ ਜਦੋਂ ਇੱਕ ਫੜੀ ਜਾਂਦੀ ਹੈ ਉਹ ਕਿੱਥੋਂ ਲੈ ਕੇ ਆਇਆ ਕੀ ਤੋਂ ਲੈ ਕੇ ਆਇਆ ਕੀ ਆਪਰੇਸ਼ਨ ਹੋ ਰਿਹਾ ਸੀ ਉਹਦੇ ਤੇ ਜਾਵਾਂਗੇ ਦੀ ਹਲੇ ਇਹ ਇੱਕ ਜੀਸੀਬੀ ਦਾ ਉਹ ਹੈ ਜਿਹੜੀ ਮੌਕੇ ਤੇ ਫੜ ਲਈ ਹੈ ਨਾ ਇਹ ਜਿਹੜੇ ਮਾਲਫੀ ਪਕੜੇ ਜਾਣਗੇ ਪਿੱਛੇ ਜਿਹੜੇ ਜੀ ਜੇ ਅਗਰ ਕਿਸੇ ਦਾ ਦੇਖੋ ਰੋਲ ਆਊਗਾ ਬਿਲਕੁਲ ਮੈਂ ਕਹਿ ਰਿਹਾ ਜੀ ਉਹਦੀ ਗੱਲ ਦੁਬਾਰਾ ਦੁਬਾਰਾ ਜਿਨੇ ਮਾਈਨਿੰਗ ਕੀਤੀ ਹੋਊਗੀ ਰੋਲ ਆਊਗਾ ਉਹਦੇ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ ਬਿਨਾ ਕਿਸੇ ਇਸ ਤਰ੍ਹਾਂ ਕੋਈ ਜਿਵੇਂ ਤੁਸੀਂ ਕਰ ਰਹੇ ਹੋ ਕਿ ਪੋਲਿਟੀਕਲ ਐਫੀਲੀਏਸ਼ਨ ਹੋਵੇ ਚਾਹੇ ਕਿਸੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਦਬਾਅ ਹੋਵੇ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਹੋਊਗੀ ਕਾਨੂੰਨੀ ਉਹ ਕੀਤੀ ਜਾਊਗੀ ਹੋਰ ਕੋਈ ਠੀਕ ਹੈ ਜੀ ਹੋਰ ਦੱਸੋ